ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਧੁੰਦ ਬਹੁਤ ਜ਼ਿਆਦਾ ਸੀਗੀ ਤੇ ਹੁਣ ਤਾਂ ਵੈਸੇ ਥੋੜ੍ਹਾ ਜਿਹਾ ਸੂਰਜ ਨਿਕਲ ਹੀ ਆਉਂਦਾ ਹੈ, ਥੋੜ੍ਹਾ ਜਿਹਾ ਧੁੱਪ ਜਿਹੀ ਨਿਕਲੀ ਆਉਂਦੀ ਹੈ। ਤੇ ਆਪਾਂ ਨੇ ਪਸ਼ੂਆਂ ਨੇ ਤਕਰੀਬਨ ਸਾਰੇ ਕੰਮ ਅੱਜ ਜਲਦੀ ਨਿਬੇੜਤੇ। ਪਾਣੀ ਵਗੈਰਾ ਪਿਆ ਤਾ, ਨਿੱਘਾ ਨਿੱਘਾ ਪਾਣੀ ਕੱਢ ਕੇ, ਤੇ ਅੰਦਰ ਹੀ ਬੈਠੇ ਨੇਗੇ ਪਸ਼ੂ। ਠੰਡ ਆਈ, ਬਾਹਰ ਹਵਾ ਬਹੁਤ ਚੱਲਦੀ ਹੈ। ਇੱਕ ਕਣਕਾਂ ਨੂੰ ਪਾਣੀ ਲਾਉਣ ਕਰਕੇ ਨਾ ਧੁੰਦ ਬਹੁਤ ਜ਼ਿਆਦਾ, ਠੰਡ ਵੀ ਹੋ ਗਈ ਹੁਣ ਦੁਬਾਰਾ। ਤੇ ਠੰਡ ਪੈਣੀ ਜਾਇਜ਼ ਵੀ ਹੈ, ਪਵੇ ਤਾਂ ਹੀ ਅੱਗੇ ਕਣਕ ਵਧੀਆ ਹੋਊਗੀ। ਪਹਿਲਾਂ ਤਾਂ ਠੰਡ ਇੰਨੀ ਹੈ ਨਹੀਂ ਸੀ, ਹੁਣ ਹੋਣ ਲੱਗੀ ਹੈ। ਤੇ ਆਪਾਂ ਜਿਵੇਂ ਕਿ ਆਪਣਾ ਘਿਓ ਤੇ ਕੰਮ ਹੈ, ਮਧਾਣੀਆਂ ਲਾਈਆਂ ਪਈਆਂ ਨੇ ਆਪਣੀਆਂ, ਮੈਂ ਹੁਣ ਲਾਈਆਂ ਨੇ ਤੇ ਪਹਿਲਾਂ ਆਪਾਂ ਮੈਸਾਂ ਦਾ ਕੰਮ ਕਰਨ ਲੱਗ ਗਏ। ਜਿਵੇਂ ਇੱਧਰ ਕੰਮ ਕਰਨ ਲੱਗੇ ਨੇ ਤੇ ਫਿਰ ਉੱਧਰ ਰਹਿ ਜਾਂਦਾ ਕੁਛ। ਆਹ ਲੱਸੀ ਆ ਦੇਖੋ, ਆਪਾਂ ਕੱਢ ਕੇ ਰੱਖਤੀ ਹੈ ਇਹਦੇ 'ਚ। ਇਹ ਆਪਣੇ ਨਾ ਪਸ਼ੂ ਪੀ ਲੈਂਦੇ ਨੇਗੇ, ਜਿਵੇਂ ਗਾਈਆਂ ਵਗੈਰਾ ਪੀ ਲੈਂਦੀਆਂ ਨੇ, ਵਿੱਚ ਵਿੱਚ ਮੱਝਾਂ ਵੀ ਪੀ ਲੈਂਦੀਆਂ ਨੇ। ਇੱਕ ਰਿੜਕਣਾ ਮੈਂ ਪਹਿਲਾਂ ਰਿੜਕਦਾ ਤੇ ਇਹਨਾਂ 'ਚ ਮਧਾਣੀ ਲਾਈ ਪਈ ਹੈ। ਸਾਈਡਾਂ ਤੇ ਥੋੜ੍ਹਾ ਜਿਹਾ ਮੈਂ ਵੱਧ ਸੀ, ਇਹਦੇ 'ਚ ਮਧਾਣੀ ਲਾਈ ਪਈ ਹੈ। ਆ ਪਿਆ ਇੱਕ, ਆ ਪਿਆ ਹਲੇ ਇਹਦੇ 'ਚ। ਆਹ ਦੇਖੋ ਜੀ, ਕਈ ਭੈਣ ਭਰਾਵਾਂ ਨੂੰ ਐਂ ਪਤਾ ਨਹੀਂ ਕਿਵੇਂ ਕਾੜ ਕੇ ਹੀ ਫੇਰ ਆਪਾਂ ਘਿਓ ਤਿਆਰ ਕਰਦੇ ਹਾਂ। ਦੇਖੋ, ਦਹੀਂ ਕੜੇ ਹੋਏ ਦੁੱਧ ਦੀ ਹੈ ਜਮਾ। ਪਹਿਲਾਂ ਕਾੜਦੇ ਹਾਂ, ਫਿਰ ਜਮਾਉਣੇ ਆ। ਇਹ 'ਚ ਪਾਣੀ ਲੈ ਕੇ ਆਈ ਸੀ ਇਹਨਾਂ ਨੂੰ ਰਿੜਕਣ ਲਈ। ਤੇ ਬਸ ਐਵੇਂ ਆਪਾਂ ਦੂਜਾ ਕੰਮ ਕਰੀ ਜਾਵਾਂਗੇ ਤੇ ਇਹ ਰਿੜਕ ਜਾਣਗੇ ਹੌਲੀ ਹੌਲੀ। ਤੇ ਘਿਓ ਆਪਣਾ ਕੁਛ ਤਿਆਰ ਕੀਤਾ ਹੋਇਆ ਕੱਲ੍ਹ ਆਰਡਰ ਕੁਛ ਆਪਾਂ ਤਾਂਹੀਓ ਕਰਕੇ ਆਪਣੇ ਤੋਂ ਵੀਡੀਓ ਨਹੀਂ ਬਣਦੀ ਹੈਗੀ, ਆਰਡਰ ਤਿਆਰ ਕਰਨੇ ਪੈਂਦੇ ਨੇਗੇ। ਤੇ ਆਹ ਸੀਗਾ ਦੇਖੋ, ਆਪਾਂ ਤਿੰਨ ਕਿਲੋ ਤਾਂ ਅੱਜ ਕਿਲੋ ਆਪਾਂ ਭੇਜਤਾ ਤੇ ਤਿੰਨ ਕਿਲੋ ਆਹ ਤਿਆਰ ਕੀਤਾ ਪਿਆ ਤੇ ਦਸ ਕਿਲੋ ਦਾ ਆਰਡਰ ਆ ਸੀਗਾ। ਬਹੁਤ ਭੈਣ ਭਰਾਵਾਂ ਦੀ ਸਪੋਰਟ ਆ। ਆਰਡਰ ਆਪਾਂ ਨੇ ਤਕਰੀਬਨ ਜਦੋਂ ਕੋਈ ਲੈਣ ਆਉਂਦਾ, ਆਪਾਂ ਵੀਡੀਓ ਬਣਾਉਣੀ ਭੁੱਲ ਜਾਂਦੇ ਹਾਂ ਉਹਨਾਂ ਨੂੰ, ਉਹ ਵੀ ਕਾਹਲ 'ਚ ਹੁੰਦੇ ਨੇ ਲਿਆ ਕੇ ਲੈ ਕੇ ਜਾਣ ਦੀ 'ਚ, ਤੇ ਆਪਾਂ ਨੂੰ ਆਪਦੇ ਕੰਮਾਂ ਦਾ ਐ ਹੁੰਦਾ ਵੀ ਚਲੋ ਵੀਡੀਓ ਅਗਲਾ ਨਹੀਂ ਉਹ ਕਈ ਵਿੱਚ ਕੈਮਰੇ ਸਾਹਮਣੇ ਆਉਣਾ ਚਾਹੁੰਦਾ। ਤੇ ਕੱਲ੍ਹ ਮਹਿਲ ਕਲਾਂ ਨਾ ਸੌਰੀ ਨਿਹਾਲ ਸਿੰਘ ਵਾਲਾ, ਮੋਗੇ ਮੋਗੇ ਜ਼ਿਲ੍ਹੇ 'ਚ ਹੈਗਾ ਨਿਹਾਲ ਸਿੰਘ ਵਾਲਾ, ਉੱਥੋਂ ਵੀਰ ਆਏ ਸੀਗੇ। ਉਹ ਆਏ ਸੀ ਤਕਰੀਬਨ ਸ਼ਾਮ ਨੂੰ ਸਾਢੇ ਤਿੰਨ ਪੌਣੇ ਚਾਰ ਵਜੇ ਆਏ ਸੀਗੇ। ਸਾਰੇ ਆਪਣਾ ਦਸ ਕਿਲੋ ਘਿਓ ਦਾ ਆਰਡਰ ਆ ਤਿਆਰ, ਇਹ ਜਾਣਾ ਜੀ ਮਹਿਤਾ ਚੌਂਕ, ਬਟਾਲਾ ਸਾਈਡ, ਹਰਿਮੰਦਰ ਸਾਹਿਬ ਤੋਂ ਅੱਗੇ ਹੈਗਾ। ਆਪਾਂ ਪਹੁੰਚ ਉਹਨੂੰ ਕਰਾਂਗੇ ਅੰਮ੍ਰਿਤਸਰ ਤੱਕ, ਉੱਥੇ ਪਹੁੰਚ ਜੂਗਾ ਤੇ ਉੱਥੋਂ ਆਪੇ ਵੀਰ ਕਹਿੰਦਾ ਮੈਂ ਫੜ ਕੇ ਲੈ ਜਾਊਂ। ਤਿੰਨ ਕਿਲੋ ਦਾ ਦਿੜਬੇ ਤੋਂ ਲੈ ਕੇ ਜਾਣਾ ਹੈਗਾ ਤੇ ਉਹ ਵੀ ਅੱਜ ਲੈ ਜਾਣਗੇ। ਤੇ ਆਪਾਂ ਕੰਡਾ ਰੱਖ ਰੱਖਿਆ ਹੈਗਾ, ਇੱਥੋਂ ਦੀ ਨਾਲ ਦੀ ਨਾਲ ਅਗਲੇ ਦੇ ਅੱਖਾਂ ਦੇ ਸਾਹਮਣੇ ਜੋਖ ਕੇ ਜ਼ੀਰੋ ਕਰਕੇ ਬਰਤਨ ਦਾ weight ਅੱਡ ਤੇ ਘਿਓ ਦਾ weight ਅੱਡ ਕਰਕੇ ਸਾਰਾ, ਤੇ ਫੇਰ ਆਪਾਂ ਅਗਲੇ ਨੂੰ ਦੇ ਦਿੰਦੇ ਆ। ਤੇ ਕਈ ਭੈਣ ਭਰਾ ਜਿਵੇਂ ਆਪਣੇ ਤੋਂ ਪਹਿਲਾਂ ਲੈ ਗਏ, ਹਾਲੇ ਮੇਰੇ ਕੋਲ ਅੱਜ ਹਾਲੇ ਗਰਮ ਕਰਨ ਵਾਲਾ ਵੀ ਪਿਆ ਕੁਛ ਘਿਓ, ਤੇ ਇਕੱਲੀ ਜਾਣੀ ਇੱਕ ਆਹ ਰਿੜਕਣੀ ਆਪਾਂ ਰਿੜਕ ਕੇ ਰੱਖਤਾ। ਆ ਦੇਖੋ, ਆ ਰਿੜਕੀ ਪਈ ਆ ਲੱਸੀ ਤਾਜ਼ੀ ਹੈ, ਜੇ ਪੀਣੀ ਹੋਈ ਪੀ ਲੂ, ਕਈ ਵਾਰ ਲੈ ਜਾਂਦਾ, ਇਹ ਚ ਮੱਖਣ ਕੱਢਿਆ ਪਿਆ। ਇਹ ਵੀ ਮੈਂ ਉਧਰ ਲਿਆਉਣੀ ਆ, ਇੱਥੋਂ ਸਾਫ਼ ਕਰਨ ਵਾਲਾ ਪਿਆ ਆਪਣਾ। ਕੰਮ ਕਾਫੀ ਹੋ ਜਾਂਦੇ ਨੇ, ਸਾਫ਼ ਸਫਾਈ ਦਾ ਤਾਂ ਰਹਿ ਹੀ ਜਾਂਦਾ ਆਪਣਾ। ਤੇ ਚਲੋ ਹਨਾ, ਕੰਮ ਵੀ ਜ਼ਰੂਰੀ ਨੇਗੇ। ਤੇ ਇਹਦੇ ਵਿੱਚ ਆਪਾਂ ਮੱਖਣ ਕੱਢੀ ਜਾਵਾਂਗੇ। ਇਹ ਕਰਾਂਗੇ ਗਰਮ ਬਾਅਦ ਚ, ਪਹਿਲਾਂ ਆਪਾਂ ਇਹਨੂੰ ਇਕੱਠਾ ਕਰ ਲਈਏ ਸਾਰੇ ਨੂੰ, ਰਿੜਕ ਲਈਏ। ਤੇ ਜਿਹੜਾ ਜੰਮਿਆ ਪਿਆ ਘਿਓ ਉਹਨੂੰ ਗਰਮ ਕਰਕੇ ਇੱਕ ਆਪਾਂ ਦੋ ਕਿਲੋ ਦਾ ਆਰਡਰ ਭੇਜਣਾ ਚੰਡੀਗੜ੍ਹ, ਉਹ ਭੇਜਾਂਗੇ। ਉਹ ਕਹਿੰਦੇ ਸਾਡਾ ਬੱਸ ਵਾਲੇ ਨੂੰ ਫੜਾ ਦਿਓ, ਤੇ ਆਪਾਂ ਬੱਸ ਵਾਲੇ ਨੂੰ ਫੜਾ ਦਾਂਗੇ ਜੀ। ਤੇ ਤੁਹਾਨੂੰ ਬਾਹਰ ਦਾ ਮੌਸਮ ਦਿਖਾਉਣੀ ਆ। ਇੰਨਾ ਨਾ ਪਾਣੀ ਪਾਣੀ ਹੋਇਆ ਪਿਆ, ਦੇਖੋ ਗੇਟਾਂ ਤੇ ਵੀ ਇੰਨਾ ਯਾਰ, ਆਪਣਾ ਗੇਟ ਵੀ ਖੁੱਲ੍ਹਾ ਪਿਆ ਹਾਲੇ। ਦੇਖੋ ਧੁੰਦ ਇੰਨੀ, ਸਵੇਰੇ ਤਾਂ ਕੁਛ ਵੀ ਨਹੀਂ ਦਿੰਦਾ ਸੀਗਾ। ਤੇ ਹਾਲੇ ਆਪਣੀਆਂ ਢੋਲੀਆਂ ਵਗੈਰਾ ਪਈਆਂ ਨੇ ਧੋਣ ਵਾਲੀਆਂ, ਇਹਨਾਂ 'ਚ ਵੀ ਲੱਸੀ ਵਗੈਰਾ ਪਈ ਹੈ। ਦੇਖੋ ਖੇਤਾਂ ਕਰਕੇ ਤਾਂ ਜਮੀ ਵੀ ਨਹੀਂ ਕੁਛ ਦਿੰਦਾ ਹੈਗਾ, ਧੁੰਦ ਹੀ ਧੁੰਦ ਆ। ਹੁਣ ਤਾਂ ਮਾੜੀ ਹਾਲੇ ਸੂਰਜ ਨਿਕਲਿਆ ਹੈ ਜੀ ਇੰਨਾ ਕੁ। ਦੇਖੋ ਹਾਲੇ ਆਪਣੀਆਂ ਲੱਕੜਾਂ ਸੈੱਟ ਕਰਕੇ ਰੱਖਣ ਵਾਲੀਆਂ ਪਈਆਂ ਨੇਗੀਆਂ, ਹੁਣ ਲੱਕੜ ਬਾਲਣ ਦੀ ਵੀ ਲੋੜ ਰਹਿੰਦੀ ਹੈਗੀ। ਨਾਲੇ ਆਪਾਂ ਦੁੱਧ ਗਰਮ ਧਰਨਾ ਹੈ, ਅੱਜ ਲੇਟ ਹੋ ਗਈ ਥੋੜ੍ਹਾ ਜਿਹਾ। ਪਈਆਂ ਨੇ ਆਪਣੀਆਂ ਤੌਲੀਆਂ ਵਗੈਰਾ ਇੱਥੇ ਪਈਆਂ ਨੇਗੀਆਂ, ਦੋ ਆਹ ਪਈਆਂ ਨੇਗੀਆਂ। ਜੇ ਵੱਧ ਦੀ ਲੋੜ ਪੈਂਦੀ ਹੈ ਤਾਂ ਆਪਾਂ ਇਹਨਾਂ ਨੂੰ ਵਰਤੋਂ ਕਰ ਲੈਂਦੇ ਆਪਾਂ। ਤੇ ਇੱਕ ਇਹਦੇ ਵਿੱਚ ਹੀ ਪਈ ਹੈ, ਹਾਲੇ ਇਹਨਾਂ ਨੂੰ ਧੋਣੇ ਆ, ਹੁਣ ਧਰਦੇ ਆ ਦੁੱਧ ਗਰਮ ਇਹ ਤੇ ਆਹ ਪਿਆ ਜੀ। ਬਸ ਹੁਣ ਇੱਧਰ ਆਉਣੀ ਆ, ਉੱਧਰ ਮਧਾਣੀਆਂ ਲਾਇਆ ਜੀ। ਤਾਂ ਨਾਲ ਨਾਲ ਆਪਾਂ ਲੇਟ ਤਾਂ ਹੋ ਜਾਂਦੇ, ਡੰਗਰ ਪਸ਼ੂ ਦਾ ਕੰਮ ਹੋ ਜਾਂਦਾ ਹੈਗਾ ਜੀ। ਡੰਗਰ ਪਸ਼ੂ ਦਾ ਕੰਮ ਕਰਕੇ ਫਿਰ ਇੱਧਰ ਆਉਣੇ ਆ। ਫਿਰ ਜੇ ਡੰਗਰ ਪਸ਼ੂ ਕੰਨੀ ਵਗ ਜਾ, ਇੱਧਰ ਆ ਜਾ, ਫਿਰ ਦੁੱਧ ਕਈ ਵਾਰ ਉਬਾਲੀ ਆ ਜਾਂਦੀ, ਨਿਕਲ ਜਾਂਦਾ ਸਾਰਾ ਵਿੱਚੋਂ ਬਾਹਰ, ਤੇ ਫਿਰ ਕੋਲ ਖੜ੍ਹ ਕੇ ਉਹ ਕਰਨਾ ਪੈਂਦਾ। ਹਲੇ ਆਪਣੀਆਂ ਨਾ ਜਿਹੜੀਆਂ ਲੱਸੀ ਲੈ ਕੇ ਜਾਂਦੇ ਹੁੰਦੇ ਸੀ, ਢੋਲੀਆਂ ਦੇਖੋ ਐਂ ਪਈਆਂ ਨੇ ਧੋਣ ਵਾਲੀਆਂ, ਇਹਨਾਂ 'ਚ ਵੀ ਲੱਸੀ ਪਈ ਆ ਦੇਖੋ। ਇਹ ਆਪਾਂ ਨਾ ਹੁਣ ਠੰਡ ਸੀ ਤੇ ਲੈ ਕੇ ਨਹੀਂ ਗਏ ਹੈਗੇ, ਦੋ ਦਿਨ ਹੋ ਗਏ, ਤੇ ਮੈਂ ਇਹਨਾਂ ਵਿੱਚ ਕੱਢ ਕੇ ਰੱਖਤੀ। ਮੈਂ ਕਿਹਾ ਜੇ ਧੁੱਪ ਜਿਹੀ ਨਿਕਲੇ ਨਾ, ਆਪਾਂ ਪਸ਼ੂ ਨਵਾਵਾਂਗੇ। ਹਲੇ ਆਹ ਬੋਤਲਾਂ ਧੋਣ ਵਾਲੀਆਂ ਪਈਆਂ ਨੇ ਦੇਖੋ।
ਇਹ ਬੋਤਲਾਂ 'ਚ ਲੱਸੀ ਬਣਦੀ ਹੈ। ਇਹ ਵੀ ਧੋਣੇ ਹੈਗੇ ਆਪਾਂ, ਕੁਛ ਉਹ ਪਈਆਂ ਨੇਗੀਆਂ, ਧੋ ਕੇ ਫਿਰ ਇਹਨਾਂ ਵਿੱਚ ਲੈ ਜਾ ਕਰਨਗੇ। ਥੋੜ੍ਹਾ ਜਿਹਾ ਇਹਨਾਂ ਨੂੰ ਮੈਂ ਕਹਿ ਤਾ, ਮੈਂ ਹਾਂ ਠੰਡ ਹੈਗੀ, ਪਸ਼ੂਆਂ ਦਾ ਮੈਨੂੰ ਇਕੱਲੀ ਨੂੰ ਔਖਾ ਹੋ ਜਾਂਦਾ ਹੈਗਾ। ਫਿਰ ਨਾਲ ਦੀ ਨਾਲ ਘਿਓ ਦੇ ਆਰਡਰ ਵੀ ਤਿਆਰ ਕਰਨ ਵਾਲੇ ਪਏ ਨੇਗੇ ਤੇ ਆਪਾਂ ਹਾਲੇ ਜਾਣਾ ਕੱਖਾਂ ਨੂੰ। ਕੰਮ ਤੁਹਾਨੂੰ ਬਾਹਲੇ ਗਿਣਿਆ ਤੇ ਮੈਂ, ਕੰਮ ਹੈ ਹੀ ਬਾਹਲੇ ਨਹੀਂ ਆਪਣਾ। ਪਾ ਹੀ ਖੜਾ ਟਰੈਕਟਰ ਮਗਰ ਰੇੜਾ ਪਾਇਆ ਪਿਆ, ਦਾਤੀਆਂ ਟੰਗੀਆਂ ਪਈਆਂ ਨੇ ਤੇ ਆਪਾਂ ਕੱਖ ਵੀ ਲੈ ਕੇ ਆਉਣੇ ਨੇ। ਥੋੜ੍ਹੀ ਜਿਹੀ ਧੁੰਦ ਘੱਟ ਜਾਂਦੀ, ਉਹ ਘਰੇ ਕੰਮ ਕਰਕੇ ਬਸ ਰੋਟੀ ਵਗੈਰਾ ਬਣਾਉਣੀ ਹੈ, ਨਾਲ ਦੀ ਨਾਲ ਉਹ ਰਿੜਕਿਆ ਜਾਊਗਾ ਤੇ ਆਪਾਂ ਕੱਖ ਤੇ ਤੂੜੀ ਉੱਥੋਂ ਹੀ ਪਾ ਕੇ ਲਿਆਵਾਂਗੇ ਖੇਤੋਂ। ਤੇ ਇੰਨਾ ਕੁ ਤੁਹਾਨੂੰ ਦਿਖਾਉਣਾ, ਧੁੰਦ ਬਹੁਤ ਜ਼ਿਆਦਾ, ਹਵਾ ਵੀ ਬਹੁਤ ਚੱਲਦੀ ਹੈ। ਦੇਖੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਹੈ ਇੱਕ ਮਿੰਟ ਜੀ। ਦੇਖੋ, ਇੱਕ ਤਾਂ ਆਪਣੇ ਤਾਂ ਨਾ ਖੇਤਾਂ ਕਰਕੇ ਬਹੁਤ ਜ਼ਿਆਦਾ ਹਵਾ ਪੈਂਦੀ, ਹਵਾ ਇੰਨੀ ਜ਼ਿਆਦਾ ਨਿਰਾਲਾ ਜਿਹਾ ਆ ਜਾਂਦਾ ਨਾ ਘਰ ਖੇਤਾਂ ਦੇ ਆਲੇ ਦੁਆਲੇ। ਤੁਹਾਨੂੰ ਸਾਰੇ ਪਾਣੀ ਛੱਡਿਆ ਪਿਆ ਕਣਕ 'ਚ। ਆਪਣੀ ਕੰਧ ਦਾ ਰੰਗ ਦੇਖੋ ਕਿਵੇਂ ਲਿਆ ਇੱਥੋਂ। ਬਾਕੀ ਵਧੀਆ ਪਈ ਹੈ ਦੇਖੋ, ਇੰਨੇ ਕੁ ਥਾਂ ਹੀ ਰਹਿ ਗਿਆ, ਐਂ ਖਲੇਪੜੀ ਉੱਠ ਖੜੀ, ਪਤਾ ਨਹੀਂ ਕੀ ਕਾਰਨ। ਆਹ ਦੇਖੋ, ਬਹੁਤ ਤੇਜ਼ ਹਵਾ ਚੱਲਦੀ ਹੈ, ਠੰਡ ਵੀ ਹੱਥ ਪੈਰ ਵੀ ਠਰਨ ਲੱਗ ਗਏ। ਦੋ ਤਿੰਨ ਦਿਨਾਂ ਦੀ ਹੈਗੀ ਹੈ ਧੁੰਦ, ਤੇ ਧੁੰਦ ਨਾਲ ਵੈਸੇ ਕਣਕ ਵਧੀਆ ਹੋਊਗੀ। ਠੰਡ ਬਾਕੀ ਜਿਨ੍ਹਾਂ ਨੇ ਆਵਾਜਾਈ ਕਰਨੀ ਹੈਗੀ, ਜਿਵੇਂ ਆਉਣ ਜਾਣਾ ਹੈਗਾ, ਉਹਨਾਂ ਨੂੰ ਔਖਾ ਧੁੰਦ 'ਚ, ਲੇਕਿਨ ਫਸਲ ਲਈ ਠੀਕ ਹੈ ਠੰਡ, ਵਧੀਆ, ਠੰਡ ਵੀ ਪੈਣੀ ਜ਼ਰੂਰੀ ਹੈ। ਚਲੋ ਜੀ, ਆਪਾਂ ਕਰਦੇ ਹਾਂ ਕੰਮ ਹੁਣ ਆਪਦੇ। ਆਹ ਆਪਣਾ ਉਹ ਪਿਆ ਜੀ ਸੋਇਆਬੀਨ ਦਾ ਜਿਹੜਾ ਉਬਲਿਆ ਹੋਇਆ ਹੁੰਦਾ ਜੀ ਇਹ। ਇਹ ਆਹ ਫਟ ਗਿਆ ਲਿਫਾਫਾ, ਡੁੱਲਿਆ ਪਿਆ ਬੰਦਾ ਇੱਥੋਂ। ਇਹ ਆਪਾਂ ਝੋਟੀਆਂ ਕੱਟੀਆਂ ਨੂੰ ਨਾ ਵਿੱਚ ਦੂਜਾ ਦਾਣਾ ਮਿਲਾ ਕੇ ਵਿੱਚ ਇਹ ਭਿਉਂ ਕੇ ਇਹ ਪਾ ਦਿੰਦੇ ਆਗੇ। ਬਹੁਤ ਵਧੀਆ ਰਿਜ਼ਲਟ ਹੈ ਵੈਸੇ, ਵਧੀਆ ਖਾਂਦੀਆਂ ਨੇਗੀਆਂ ਤੇ ਸਸਤਾ ਵੀ ਪੈਂਦਾ ਗਾ। ਇਹ ਸਾਢੇ ਕੁ ਸੱਤ ਰੁਪਏ ਕਿੱਲੋ ਪੈ ਜਾਂਦਾ ਹੈਗਾ ਆਪਾਂ ਨੂੰ। ਆਪਾਂ ਜਦੋਂ ਇੱਕ ਦੋ ਥੈਲੇ ਰਹਿ ਜਾਂਦੇ ਨੇ ਹਫ਼ਤੇ ਹਫ਼ਤੇ ਤੱਕ ਵਰਤਿਆ ਜਾਂਦਾ, ਹਫ਼ਤੇ ਵਿੱਚ ਵਰਤਿਆ ਜਾਂਦਾ ਇਹ ਆਪਣੀ। ਇੱਕ ਸਵੇਰੇ ਇੱਕ ਸ਼ਾਮ, ਦੋਨੇ ਟਾਈਮ ਦੋ ਪੈ ਜਾਂਦੇ ਨੇ, ਇੱਕ ਦਿਨ 'ਚ ਦੋ ਪੈ ਜਾਂਦੇ ਨੇ ਆਪਣੀ ਕਟਰੂਆਂ ਵਗੈਰਾ ਨੂੰ ਸਾਰਿਆਂ ਨੂੰ, ਤੇ ਆਪਾਂ ਉਹਦੀ ਮੰਗਾ ਲੈਂਦੇ ਹਾਂ। ਇੰਨਾ ਕੁ ਤੁਹਾਨੂੰ ਦਿਖਾਉਣਾ ਸੀ, ਦਿਖਾ ਤਾ ਆਪਾਂ। ਕੰਮ ਕਾਜ ਆਪਣੇ ਐਂ ਹੀ ਚੱਲੀ ਜਾਂਦੇ ਨੇ ਜੀ। ਬਾਕੀ ਦੇਖਾਂ ਮਧਾਣੀ ਆਪਣੀ। ਹਾਲੇ ਮੇਰੇ ਬਿਸਤਰੇ ਵਿੱਚ ਕੰਬਲ ਵਗੈਰਾ ਚੱਕਣ ਵਾਲੇ ਪਏ ਨੇ। ਆਪਣੀਆਂ ਮੱਝਾਂ ਦਿਖਾਵਾਂ ਤੁਹਾਨੂੰ ਕੈਮਰਿਆਂ 'ਚ ਜੇ ਦਿਖਣਗੀਆਂ ਤਾਂ। ਉਹ ਵਿੰਡੋ ਦਾ ਚਾਨਣ ਬਹੁਤ ਪੈਂਦਾ ਹੈਗਾ। ਦੇਖੋ, ਆਹ ਆਪਣੀ ਗਾਂ ਤੇ ਵਹਿੜ ਬਾਹਰ ਖੜੀਆਂ ਨੇਗੀਆਂ, ਉਹ ਮੱਝਾਂ ਬੈਠੀਆਂ ਨੇ ਆਪਣੀਆਂ ਅੰਦਰ। ਦੇਖੋ, ਵਿੰਡੋ ਦਾ ਚਾਨਣ ਬਹੁਤ ਪੈਂਦਾ ਉੱਧਰੋਂ, ਧੁੱਪ ਚਮਕ ਜਿਹੀ ਪੈਂਦੀ ਹੈ ਜੀ ਇੱਕ ਦੀ। ਆਹ ਖੜੀਆਂ ਨੇ ਦੇਖੋ, ਕੁਛ ਬੈਠੀਆਂ ਨੇ, ਇੱਕ ਦੋ ਖੜੀਆਂ ਨੇ ਵਿੱਚ। ਆਪਣਾ ਗੇਟ ਆ ਗਿਆ, ਸੜਕ ਮੇਨ। ਦੇਖੀਏ ਆਪਾਂ ਘਿਓ ਮੱਖਣ ਵਗੈਰਾ ਕੱਢੀਏ, ਫਿਰ ਆਪਾਂ ਬਣਾਈਏ ਰੋਟੀ। ਲਿਆਉਣੀ ਪਾਣੀ ਨਹੀਂ ਦਿੰਦੇ, ਬਹੁਤ ਇੰਨੀ ਠੰਡੀ ਹਵਾ ਹੈਗੀ।
ਸੁੱਚ ਮੈਂ ਭੁੱਲ ਜਾਂਦੀ ਹਾਂ, ਸੁੱਚ ਜੀ ਇੱਧਰ ਆਈ ਮਨਪ੍ਰੀਤ ਆ ਗਿਆ। ਇੱਕ ਪਲੱਗ ਪਵਾਉਣ ਦੀ ਘੋਲ ਹੋਈ ਪਈ ਹੈ। ਦੂਜੇ ਰਿੜਕਣੇ ਚਲਾ ਦਈਏ ਆਪਾਂ ਮਧਾਣੀ। ਉਹ ਦੇਖੋ ਮੱਖਣ ਤੁਹਾਨੂੰ ਦਿਖਾਵਾਂ, ਇਸ ਤਰ੍ਹਾਂ ਆਇਆ ਪਿਆ। ਇਹ ਆਪਾਂ ਕੱਢਦੇ ਹਾਂ ਇਹਦੇ ਵਿੱਚ। ਮੱਖੀਆਂ ਪਤਾ ਨੀ, ਨਾਲੇ ਜਾਲੀਆਂ ਵਾਲੇ ਬਾਰ ਲੱਗੇ ਹੋਏ ਨੇ, ਫੇਰ ਵੀ ਅੰਦਰ ਨਾ ਮੱਖੀਆਂ ਆ ਜਾਂਦੀਆਂ ਨੇਗੀਆਂ। ਕਿੰਨੀ ਉਹ ਰੱਖ ਲਓ ਇਹਨਾਂ ਦੀ ਵੀ ਬਚਤ, ਫੇਰ ਵੀ ਆ ਹੀ ਜਾਂਦੀਆਂ ਨੇਗੀਆਂ। ਮੈਂ ਕੱਢਦੀ ਹਾਂ ਮੱਖਣ ਇਹ ਚੋਂ। ਮਿੰਟ, ਫੋਨ ਸੈੱਟ ਕਰਕੇ ਧਰ ਲਈਏ ਆਪਾਂ ਇੱਥੇ। ਬਹੁਤ ਮਿਹਨਤ ਲੱਗਦੀ ਹੈ ਜੀ ਘਿਓ ਤਿਆਰ ਕਰਨ ਨੂੰ। ਫਿਰ ਰੇਟ ਅਗਲਾ ਫਿਰ ਉਹੀ ਕਹਿ ਦਿੰਦਾ ਬਾਹਲਾ ਰੇਟ ਜੀ ਰੇਟ। ਬਾਕੀ ਆਪਾਂ ਤਾਂ ਰੇਟ ਵੀ ਜਮੀ ਜਾਇਜ਼ ਮੰਗਿਆ ਹੋਇਆ। ਦੇਖੋ ਕੜੇ ਹੋਏ ਦੁੱਧ ਮੱਖਣ।
ਉਹ ਲੱਸੀ ਕਿੰਨੀ ਕੜੇ ਹੋਏ ਦੁੱਧ ਦੀ ਗੱਲ ਕਰ, ਠੰਡ ਹੈ, ਠੰਡ 'ਚ ਪੀਤੀ ਘੱਟ ਜਾਂਦੀ ਹੈ ਲੱਸੀ। ਗਰਮੀਆਂ 'ਚ ਹੀ ਅੱਬਾ ਅੱਬਾ ਕਰਦੇ ਫਿਰਦੇ ਨੇ ਲੱਸੀ ਨੂੰ। ਹੁਣ ਨਾ ਇੱਕ ਤਾਂ ਇੱਕ ਹਰ ਇੱਕ ਨੂੰ ਸ਼ਹਿਰਾਂ 'ਚ ਜਿਵੇਂ ਬੁਖਾਰ ਚੜ੍ਹਦਾ ਹੈਗਾ, ਬੁਖਾਰ ਦੀ ਪ੍ਰੋਬਲਮ ਬੜੀ ਹੈ, ਉਹਦੇ ਕਰਕੇ ਨਾ। ਬਸ ਹੁਣ ਆਪਾਂ ਰਿੜਕਣੇ ਨਹੀਂ ਲੱਸੀ, ਕੱਢ ਕੱਢ ਕੇ ਧੁੱਪੇ ਲਾਈ ਜਾਵਾਂਗੇ। ਜਿੰਨੀ ਕੁ ਧੁੱਪ ਹੋਊ ਇਹ 'ਚ ਨਾ ਫਿਰ ਖੱਟੀ ਨਹੀਂ ਹੁੰਦੀ ਲੱਸੀ। ਜੇ ਕਿਸੇ ਨੇ ਲੈ ਕੇ ਜਾਣੀ ਉਹ ਲੈ ਜਾਣਗੇ ਭੈਣ ਭਰਾ ਕੋਈ, ਨਹੀਂ ਆਪਾਂ ਵਿਹਲਾ ਕਰ ਦਾਂਗੇ। ਆਪਣਾ ਮੱਖਣ ਨਿਕਲ ਗਿਆ। ਬਸ ਇਸ ਤਰ੍ਹਾਂ ਹੀ ਆਪਾਂ ਇਹਨਾਂ ਦੋਨਾਂ ਚੋਂ ਵੀ ਰਿੜਕ ਕੇ ਕੱਢ ਦਾਂਗੇ। ਬਾਕੀ ਠੀਕ ਹੈ, ਕਿਵੇਂ ਲੱਗਿਆ ਜ਼ਰੂਰ ਦੱਸਿਓ ਆਪਣੀ ਮਿਹਨਤ ਜੀ। ਠੀਕ ਹੈ, ਧੰਨਵਾਦ।